ਭਾਰਤ ਦੇ ਵਿੱਚ ਅੱਧਾ ਮੁਲਕ ਇਹਦੀ ਕਮੀ ਨਾਲ ਜੂਝ ਰਿਹਾ।
ਅੱਛਾ, B12 ਦੀ ਜਾਂ ਇਹਨਾਂ ਬਿਨਾਂ ਚੱਲ ਸਕਦਾ ਕੰਮ, ਜਾਂ ਇਹ ਕਿਸੇ ਤਰ੍ਹਾਂ ਲਈ ਖਤਰਨਾਕ ਤਾਂ ਨਹੀਂ ਸਾਡੇ ਸਰੀਰ ਲਈ?
ਥਕਾਵਟ ਬਹੁਤ ਮਹਿਸੂਸ ਹੁੰਦੀ ਹੈ, ਕੰਮ ਨੂੰ ਰੂਹ ਨਹੀਂ ਕਰਦੀ, ਸਿਰ ਭਾਰੀ ਜਿਹਾ ਰਹਿੰਦਾ। ਤਾਂ ਆਪਾਂ ਪੈਰ ਰੱਖਿਆ, ਥੋੜ੍ਹੀ ਦੇਰ ਸੌਂ ਗਿਆ, ਕੀੜੀਆਂ ਜਿਹੀਆਂ ਚੱਲਣ ਲੱਗ ਗਈਆਂ।
ਉਹਦਾ ਕਾਰਨ ਕੀ ਹੈ?
ਜੇ ਆਪਾਂ ਆਮ ਐਵਰੇਜ ਕੱਢਾਂਗੇ ਨਾ, WHO ਤੋਂ ਪੁੱਛਾਂਗੇ ਵੀ ਕੀ ਰੇਸ਼ੋ ਆ, 47 ਦੇ ਨੀਅਰ ਅਬਾਊਟ। ਇਹ ਜਿਹੜਾ ਆਪਾਂ ਨੇ ਸ਼ੇਕ ਦੱਸਤਾ, ਇਹ ਲੈਣਾ ਸ਼ੁਰੂ ਕਰਦਾ, ਫਿਰ ਤਾਂ ਇਹ ਨਹੀਂ ਕਵਰ ਅਪ ਸ਼ੁਰੂ ਕਰ ਦੇਣਾ ਸਾਰਾ।
ਅੱਛਾ।
ਜਿਹੜੇ ਹੁਣ ਲੋਕ ਵੈਜੀਟੇਰੀਅਨ ਨੇ, ਉਹਨਾਂ ਲਈ ਤਾਂ ਆਯੁਰਵੇਦ ਬਹੁਤ ਕਮਾਲ ਦੀ ਚੀਜ਼ ਆ।
ਵੈਦ ਜੀ, ਜਿਹੜੇ ਅੱਜ ਕੱਲ੍ਹ ਨਾ ਚੱਲਦੇ ਨੇ, ਕਾਫੀ ਪ੍ਰਚਲਨ ਆ ਇਸ ਚੀਜ਼ ਦਾ ਕਿ ਜਿਹੜੇ ਵਿਟਾਮਿਨਸ ਲੋਕ ਲੈਂਦੇ ਨੇ, ਜਿਨ੍ਹਾਂ ਦੇ ਰਿਸ਼ਤੇਦਾਰ ਮਿੱਤਰ ਜਾਂ ਇੱਧਰ ਬਜ਼ੁਰਗ ਰਹਿੰਦੇ ਨੇ, ਉਹਨਾਂ ਦੇ ਬੱਚੇ ਬਾਹਰ ਰਹਿੰਦੇ ਨੇ, ਉਹ ਤਾਂ ਖਾਸ ਕਰਕੇ ਵੱਡੇ ਵੱਡੇ ਡੱਬੇ ਉਹਨਾਂ ਲਈ ਲੈ ਕੇ ਆਉਂਦੇ ਨੇ, ਜੇ ਫਲਾਣਾ ਵਿਟਾਮਿਨ ਆ, ਇਹ ਫਲਾਣਾ ਆ, ਇਹ ਲੈਣਾ ਆ। ਕੀ ਇਹ ਬਹੁਤ ਜ਼ਰੂਰੀ ਨੇ ਜਾਂ ਇਹਨਾਂ ਬਿਨਾਂ ਚੱਲ ਸਕਦਾ ਕੰਮ, ਜਾਂ ਇਹ ਕਿਸੇ ਤਰ੍ਹਾਂ ਲਈ ਖਤਰਨਾਕ ਤਾਂ ਨਹੀਂ ਸਾਡੇ ਸਰੀਰ ਲਈ?
ਦੇਖੋ, ਸਾਡੇ ਅੰਦਰ ਬਹੁਤ ਵਿਟਾਮਿਨਸ ਦੀ ਕਮੀ ਹੋ ਜਾਂਦੀ ਆ। ਵਿਟਾਮਿਨ D3 ਆ, ਵਿਟਾਮਿਨ A ਆ, ਵਿਟਾਮਿਨ K ਆ, ਵਿਟਾਮਿਨ B12 ਆ। ਹਾਂ, ਦੇਖੋ, B12 ਆ ਜਿਹੜਾ, ਜੇ ਮੈਂ ਤੁਹਾਨੂੰ ਕਹਾਂ ਭਾਰਤ ਦੇ ਵਿੱਚ ਅੱਧਾ ਮੁਲਕ ਇਹਦੀ ਕਮੀ ਨਾਲ ਜੂਝ ਰਿਹਾ।
ਅੱਛਾ, B12 ਦੀ।
B12 ਦੀ ਜੇ ਆਪਾਂ ਆਮ ਐਵਰੇਜ ਕੱਢਾਂਗੇ ਨਾ, WHO ਤੋਂ ਪੁੱਛਾਂਗੇ ਵੀ ਕੀ ਰੇਸ਼ੋ ਆ ਜਿਹੜੇ ਲੋਕ B12 ਦੀ ਡੈਫੀਸ਼ੀਐਂਸੀ ਨਾਲ ਜੂਝ ਰਹੇ ਨੇ, ਤਾਂ ਉੱਥੇ ਆਉਂਦੀ ਹੈ ਇੱਕ ਰੇਸ਼ੋ 47 ਦੇ ਨੀਅਰ ਅਬਾਊਟ।
ਅੱਛਾ, 47%, it means 50% ਦੇ ਅੱਧੇ ਲੋਕ ਹੋ ਗਏ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ।
ਅੱਧੇ ਲੋਕ, ਮੈਂ ਉਹੀ ਅੱਧਾ ਮੁਲਕ ਤੁਹਾਨੂੰ ਦੱਸੇ ਰਿਹਾ
ਤੇ ਵੈਦ ਜੀ, ਫਿਰ ਜਿਵੇਂ ਤੁਸੀਂ B12 ਦੀ ਗੱਲ ਕੀਤੀ ਆ, ਇਹਦੇ ਲੱਛਣ ਮਤਲਬ ਬੰਦਾ ਘਰੇ ਬੈਠਾ ਸਮਝ ਸਕੇ ਆਪਣੀ ਬਾਡੀ ਤੋਂ, ਆਪਣੇ ਐਨਾਲਾਈਜ਼ ਕਰਕੇ ਆਪਣੀ ਬਾਡੀ ਦਾ ਵੀ ਮੈਨੂੰ ਆਹ ਪ੍ਰੋਬਲਮਸ ਆ ਰਹੀਆਂ ਨੇ ਤਾਂ ਮੈਨੂੰ B12 ਦੀ ਕਮੀ ਹੋ ਸਕਦੀ ਹੈ।
ਜੀ। ਦੇਖੋ, ਇਹਦੇ ਸਿੱਧੇ ਸਿੱਧੇ ਜੇ ਸਿੰਪਟਮ ਨੇ ਨਾ, ਜਿਹੜੇ ਨਰਵਸ ਸਿਸਟਮ ਨੂੰ ਥੋੜ੍ਹਾ ਪ੍ਰਭਾਵਿਤ ਰੱਖਦੇ ਨੇ, ਨਿਊਰੋਲੋਜੀ ਸਿਸਟਮੈਟਿਕਲੀ ਸਾਨੂੰ ਲੱਗਦਾ ਵੀ ਕਿਤੇ ਨਾ ਕਿਤੇ, ਦੇਖੋ ਜਿਵੇਂ ਮੇਰੀਆਂ ਹੱਥ ਨੇ ਇਹ ਸੁੰਨ ਹੋਣਾ, ਜਿਵੇਂ ਕੀੜੀਆਂ ਜਿਹੀਆਂ ਚੱਲਦੀਆਂ ਨੇ, ਸੌਂ ਨਹੀਂ ਜਾਂਦੇ ਕਈ ਵਾਰ ਆਪਾਂ ਪੈਰ ਰੱਖਿਆ, ਥੋੜ੍ਹੀ ਦੇਰ ਸੌਂ ਗਿਆ, ਕੀੜੀਆਂ ਜਿਹੀਆਂ ਚੱਲਣ ਲੱਗ ਗਈਆਂ, ਇੱਦਾਂ ਲੱਗਦਾ ਪੈਰਾਂ 'ਚ, ਹੱਥਾਂ 'ਚ ਕਈ ਵਾਰ ਇੱਦਾਂ ਲੱਗਦਾ ਆ।
ਅੱਛਾ ਅੱਛਾ, ਮਰੀਜ਼ ਨੂੰ ਇਦਾਂ ਦੇ ਲੱਛਣ ਸਾਹਮਣੇ ਆਉਂਦੇ ਨੇ।
ਨਰਵਸ, ਹਾਂ, ਥਕਾਵਟ ਬਹੁਤ ਮਹਿਸੂਸ ਹੁੰਦੀ ਆ, ਬੰਦਾ ਥੱਕਿਆ ਰਹਿੰਦਾ ਵੀ ਯਾਰ ਸੋ ਜਾ, ਮੈਂ ਪੈ ਜਾ। ਜਦੋਂ ਸਵੇਰੇ ਉੱਠਦਾ ਤਾਂ ਉਹਨੂੰ ਲੱਗਦਾ ਵੀ ਜਿਵੇਂ ਕੁੱਟਿਆ ਹੁੰਦਾ ਕਿਸੇ ਨੇ ਸਰੀਰ। ਕੰਮ ਕਰਨ ਨੂੰ, ਹਾਂ, ਨੀਂਦ ਹੁੰਦੀ ਆ, ਡਿਸਟਰਬ ਰਹਿੰਦੀ ਆ ਨੀਂਦ, ਕਿਉਂਕਿ ਥੋੜ੍ਹਾ ਜਿਹਾ ਨਰਵਸ ਸਿਸਟਮ ਆ, ਨਿਊਰੋ ਸਿਸਟਮ ਆ, ਉਹ ਪ੍ਰਭਾਵਿਤ ਹੋ ਜਾਂਦਾ ਇਹਦੇ ਨਾਲ।
ਅੱਛਾ, ਨੀਂਦ ਪੂਰੀ ਹੋ ਜਾਂਦੀ ਹੈ ਇਹਦੇ 'ਚ? ਅੱਛਾ, B12 ਦੀ ਕਮੀ ਨਾਲ।
ਤਾਂ ਬੰਦੇ ਨੂੰ ਲੱਗੂਗਾ ਮੈਂ ਯਾਰ ਥੱਕਿਆ ਹੋਇਆ ਬਹੁਤ ਆ, ਸਵੇਰੇ ਉੱਠੂਗਾ ਜਾਂ ਕੰਮ 'ਤੇ ਜਾਊਗਾ, ਉਬਾਸੀਆਂ ਆਈ ਜਾਣਗੀਆਂ।
ਕੰਮ ਨੂੰ ਰੂਹ ਨਹੀਂ ਕਰਦੀ, ਸਿਰ ਭਾਰੀ ਜਿਹਾ ਰਹਿੰਦਾ, ਮਤਲਬ ਜਿੰਨੀਆਂ ਵੀ ਆਪਾਂ ਕਹਿ ਦਈਏ ਕਮਜ਼ੋਰੀ ਦੇ ਲੱਛਣ ਨੇ ਜਿਹੜੇ, ਤਾਂ ਬਹੁਤ ਜ਼ਿਆਦਾ ਲੋਕਾਂ ਨੂੰ ਰਹਿੰਦੇ ਨੇ ਇਹਦੇ 'ਚ।
ਅੱਛਾ, ਕੋਈ ਚਮੜੀ ਤੇ ਵੀ ਇਹਦੇ ਲੱਛਣ ਆਉਂਦੇ ਨੇ ਰੰਗ ਦੇ?
ਚਮੜੀ ਤੇ ਚਮੜੀ ਥੋੜ੍ਹੀ ਆਪਾਂ ਨੂੰ ਲੱਗਦੀ ਜਿਵੇਂ ਖੁਸ਼ਕ ਹੁੰਦੀ ਹੈ, ਕਿਉਂਕਿ ਅੰਦਰ ਸਾਡੇ ਅੰਦਰ ਜਿਹੜੀਆਂ ਰਗਾਂ ਨੇ, ਨਸਾਂ ਨੇ, ਨਰਵਸ ਸਿਸਟਮ ਆ, ਉਹਦੇ 'ਚ ਬਲੱਡ ਦਾ ਫਲੋ ਘਟਣਾ ਸ਼ੁਰੂ ਹੋ ਜਾਂਦਾ, ਉਹਨਾਂ ਦੀ ਸਪੀਡ ਸਲੋ ਹੋ ਜਾਂਦੀ ਹੈ, ਤਾਂ ਸਾਨੂੰ ਫਿਰ ਚਮੜੀ ਵੀ ਪ੍ਰਭਾਵਿਤ ਹੋਈ ਲੱਗਦੀ ਆ। ਤਾਂ ਇਹਦੇ ਨਾਲ ਹੌਲੀ ਹੌਲੀ ਹੁੰਦਾ ਕੀ ਆ, ਸਾਡੀ ਪਿੱਤ ਵਧਣੀ ਸ਼ੁਰੂ ਹੋ ਜਾਂਦੀ ਆ, ਕਿਉਂਕਿ ਜਿਹੜਾ ਨਵਾਂ ਖੂਨ ਦਾ ਸੰਚਾਰ ਆ ਉਹ ਹੋਣਾ ਘਟ ਜਾਂਦਾ, ਤੇ ਜਿਹੜੇ ਪੁਰਾਣੇ ਸੈੱਲਜ਼ ਨੇ ਸਾਡੇ ਉਹ ਜਦੋਂ ਫਿਰ ਟੁੱਟਣੇ ਸ਼ੁਰੂ ਹੋ ਜਾਂਦੇ ਨੇ ਤਾਂ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ। ਆਮ ਤੌਰ 'ਤੇ ਤੁਸੀਂ ਦੇਖਿਆ ਹੋਣਾ, ਜਿਹਨੂੰ B12 ਦੀ ਡੈਫੀਸ਼ੀਐਂਸੀ ਹੈ ਨਾ, ਉਹ ਤਾਂ ਥੋੜ੍ਹਾ ਬਿਲੀਰੂਬਿਨ ਹਾਇਰ ਸਾਈਡ ਹੋ ਜਾਊਗਾ।
ਅੱਛਾ।
ਹਾਂ, ਇਹ ਆਯੁਰਵੇਦ ਦੱਸ ਰਿਹਾ ਵੀ ਉਹ ਪਿੱਤ ਪ੍ਰਕਿਰਤੀ 'ਚ ਜਾਣ ਲੱਗ ਜੂਗਾ ਵਿਅਕਤੀ, ਉਹਦਾ ਜਿਹੜੀ ਕਾਇਆ ਸਰੀਰ ਦੀ ਰੂਹ ਆ ਉਹ ਥੋੜ੍ਹਾ ਪੀਲੇ ਸਾਈਡ 'ਤੇ ਰਹੂਗੀ, ਬਲੱਤਣ 'ਤੇ ਰਹੂਗੀ। ਕਈ ਵਾਰ HB ਪੂਰਾ ਹੁੰਦਾ 13-14, ਸਕਿਨ ਪੀਲੀ ਹੋਊਗੀ।
ਅੱਛਾ।
ਅੱਖਾਂ ਦਾ ਰੰਗ ਪੀਲਾ ਹੋਊ।
ਅੱਛਾ, HB ਨਹੀਂ ਘਟਦਾ ਪਰ
ਨਹੀਂ, HB ਘਟ ਜਾਂਦਾ, ਮਤਲਬ ਬਹੁਤਾਤ ਕੇਸਾਂ ਦੇ ਵਿੱਚ ਇਦਾਂ ਹੁੰਦਾ, ਇਹ ਨਹੀਂ ਹੈ ਜ਼ਰੂਰੀ। B12 ਨਾਲ ਦੇਖੋ ਨਵੇਂ ਖੂਨ ਦਾ ਸੰਚਾਰਨ ਆ ਜਿਹੜਾ, ਉਹ ਉਹਦੀ ਸਪੀਡ ਸਲੋ ਹੋ ਜਾਂਦੀ ਆ, ਘਟਦਾ ਜ਼ਰੂਰ ਆ, ਪਰ ਕਈ ਵਾਰ ਹੁੰਦਾ ਬਹੁਤ ਸਾਰੇ ਕੇਸਾਂ ਦੇ ਵਿੱਚ B12 ਜਦੋਂ ਘਟ ਗਿਆ, ਪਿੱਤ ਵੱਧ ਜਾਂਦੀ ਆ ਅੰਦਰ, ਤਾਂ ਕਾਇਆ ਪੀਲੀ ਹੋਣੀ ਸ਼ੁਰੂ, ਰੰਗ ਪੀਲਾ ਪੀਲਾ ਜਿਹਾ ਲੱਗੂਗਾ। ਉਹਨੂੰ ਕਈ ਲੋਕ ਟੋਕਦੇ ਨੇ ਜਿਹੜੇ ਥੋੜ੍ਹੇ ਜਾਣਕਾਰ ਨੇ ਜਾਂ ਘਰ ਦੇ ਨੇ, ਵੀ ਤੇਰਾ ਰੰਗ ਪੀਲਾ ਜਿਹਾ ਹੋਈ ਜਾਂਦਾ, ਅੱਖਾਂ ਤੇਰੀਆਂ ਪੀਲੀਆਂ ਜਿਹੀਆਂ ਲੱਗਦੀਆਂ ਨੇ। ਫਿਰ ਉਹ ਅਗਲਾ ਪੀਲੀਆ ਚੈੱਕ ਕਰਾਉਂਦਾ, ਬਿਲੀਰੂਬਿਨ ਮਤਲਬ ਥੋੜ੍ਹਾ ਹਾਇਰ ਸਾਈਡ ਹੁੰਦਾ, ਜੌਂਡਿਸ ਨਹੀਂ ਹੋਇਆ ਹੁੰਦਾ, ਤਾਂ ਉਹ ਉੱਥੇ ਮਤਲਬ ਆ ਵੀ ਪਿੱਤ ਵੱਧ ਗਈ। ਇਹ ਵੀ ਇੱਕ ਬਹੁਤ ਮੇਨ ਲੱਛਣ ਆ ਇਹਦਾ, ਜੇ ਆਪਾਂ ਦੇਖੀਏ ਨਾ ਥੋੜ੍ਹਾ ਸੂਖਸ਼ਮ ਦ੍ਰਿਸ਼ਟੀ ਨਾਲ ਤਾਂ ਪਤਾ ਲੱਗਦਾ।
ਇਹ ਸ਼ੁਰੂਆਤੀ ਦੌਰ 'ਚ ਆ ਜਾਂਦਾ ਇਹ ਲੱਛਣ?
ਨਹੀਂ, ਸ਼ੁਰੂਆਤੀ ਦੌਰ 'ਚ ਨਹੀਂ, ਇਹ ਜੇ ਆਪਾਂ ਨੂੰ ਮਤਲਬ ਸਾਲੋ ਸਾਲ ਜਾਂ ਆਮ ਤੌਰ 'ਤੇ 40 ਪਲੱਸ ਦੇ ਲੋਕਾਂ ਨੂੰ ਇਹ ਆਉਂਦਾ ਆ, ਕਾਇਆ ਪੀਲੀ ਹੋਣਾ ਜਿਹੜਾ, ਕਿਉਂਕਿ ਦੇਖੋ ਸਾਡੇ ਖਾਦ ਪਦਾਰਥਾਂ 'ਚੋਂ ਸਾਨੂੰ ਮਿਲਣਾ ਇਹ।
ਇਹਦੇ ਹਾਂ ਸੋਰਸਿਸ ਕੀ ਨੇ?
ਸੋਰਸਿਸ ਇਹਦਾ ਜ਼ਿਆਦਾ ਨਾਨ ਵੈਜ ਆ।
ਅੱਛਾ, ਨਾਨ ਵੈਜ
ਜੇ ਆਪਾਂ ਊਂ ਆਮ ਦੇਖਦੇ ਹਾਂ, ਜਲਦੀ ਜਿਹੜਾ ਅਡਾਪਟ ਕਰਨਾ ਹੋਵੇ, ਜੇ ਹਰੀਆਂ ਚੀਜ਼ਾਂ 'ਚ ਵੀ ਆ, ਪਰ ਜਿਹੜੇ ਹੁਣ ਲੋਕ ਵੈਜੀਟੇਰੀਅਨ ਨੇ ਉਹਨਾਂ ਲਈ ਤਾਂ ਆਯੁਰਵੇਦ ਬਹੁਤ ਕਮਾਲ ਦੀ ਚੀਜ਼ ਆ, ਬਹੁਤ ਚੀਜ਼ਾਂ ਨੇ ਆਯੁਰਵੇਦ ਦੇ ਵਿੱਚ।
ਚਲੋ ਆਪਾਂ ਤਾਂ ਇਹ ਹੈ ਗੱਲ ਵੈਜ ਵੀ ਦੋਵੇਂ ਲੋਕਾਂ ਲਈ ਦੱਸਣਾ ਚਾਹੀਦਾ ਆ, ਜਿਹੜੇ ਨਾਨ ਵੈਜੀਟੇਰੀਅਨ ਵੀ ਨੇ ਤੇ ਜਿਹੜੇ ਵੈਜੀਟੇਰੀਅਨ ਨੇ।
ਦੇਖੋ, ਜਿਹੜਾ ਤਾਂ ਨਾਨ ਵੈਜੀਟੇਰੀਅਨਸ ਨੇ ਉਹਨਾਂ ਲਈ ਤਾਂ ਜਿਵੇਂ 2 ਤੋਂ 3 ਐਗ ਨੇ ਜਿਹੜੇ daily per day boiled egg, ਉਹ ਸਫੀਸ਼ੀਐਂਟ ਨੇ।
Boiled egg, ਅੱਛਾ, ਉਹ ਜਰਦੀ ਕੱਢਣੀ ਹੈ ਇਹਦੇ ਚ?
ਨਹੀਂ, ਜਰਦੀ ਨਹੀਂ ਕੱਢਣੀ, ਵਿਦ ਜਰਦੀ ਜਿਹੜਾ ਯੈਲੋ ਪਾਰਟ ਆ ਉਹ ਨਾਲ ਹੀ ਖਾਣਾ।
ਫਿਰ ਉਹਨੇ B12 ਦੀ ਕਮੀ ਨੂੰ ਪੂਰਾ ਕਰਨਾ ਆ। ਤੇ ਪਰ ਹੁਣ ਹੁੰਦੀ ਕੀ ਆ ਸਮੱਸਿਆ, ਕਈਆਂ ਦਾ ਯੂਰਿਕ ਐਸਿਡ ਵਧਿਆ ਵਾ, ਕਿਸੇ ਦਾ ਕੁਛ ਆ, ਤਾਂ ਉਹ ਫਿਰ ਪ੍ਰੋਟੀਨ ਉੱਦਾਂ ਲੈਂਦੇ ਨੇ ਤਾਂ ਉਹ ਪ੍ਰੋਬਲਮ ਕ੍ਰੀਏਟ ਹੁੰਦੀ ਆ। ਫਿਰ ਪਿੱਤ ਵਧੀ ਵੀ ਹੁੰਦੀ ਆ। ਦੇਖੋ, ਆਯੁਰਵੇਦ ਬੜੇ ਸੂਖਸ਼ਮ ਦ੍ਰਿਸ਼ਟੀ ਨਾਲ ਦੇਖਦਾ ਵੀ ਆਹ ਚੀਜ਼ ਹੈਗੀ ਆ, ਇਹਨੂੰ ਪੂਰਤੀ ਕਰਦੇ ਕਰਦੇ ਕਿਤੇ ਅਸੀਂ ਜੇ ਹੁਣ ਬਿਲੀਰੂਬਿਨ ਵੱਧ ਗਿਆ, it means ਕੀ ਹੈ, ਜੌਂਡਿਸ ਵੱਲ ਨੂੰ ਜਾ ਰਿਹਾ ਰੋਗੀ, ਨਾਲ B12 ਦੀ ਕਮੀ ਆ। ਅਸੀਂ ਐਗ ਖਵਾ ਕੇ ਉਹਨੂੰ 2-3 ਐਗ ਰੋਜ਼ ਦਵਾਂਗੇ, B12 ਤਾਂ ਪੂਰਾ ਕਰ ਲਾਂਗੇ, ਪਰ ਬਿਲੀਰੂਬਿਨ ਵਧਾ ਲਾਂਗੇ, ਪਿੱਤ ਵਧਾ ਲਾਂਗੇ। ਦੇਖੋ ਇਹ ਕਿੰਨਾ, ਦੇਖੋ ਕੁਦਰਤ ਨੇ ਕਿੱਡਾ ਵੱਡਾ, ਜਿਹੜੇ ਸ਼ਾਕਾਹਾਰੀ ਲੋਕ ਨੇ ਉਹਨਾਂ ਲਈ ਕਿੱਡਾ ਵੱਡਾ ਇਹ ਸਿਸਟਮ ਆ। ਜਾਂ ਜਿਹੜੇ ਲੋਕ ਕਹਿੰਦੇ ਨੇ ਵੀ ਅਸੀਂ ਨਾਨ ਵੈਜ ਤੋਂ ਹੀ ਪੂਰਾ ਕਰਨਾ ਆ, ਉਹਨਾਂ ਨੂੰ ਇੱਕ ਇਹ ਸਮਝਣ ਵਾਲੀ ਵੀ ਗੱਲ ਆ, ਹੈ ਨਾ। ਫਿਰ ਦੂਜਾ ਮੱਛੀ 'ਚ ਵੀ ਹੁੰਦਾ ਆ ਇਹ।
ਅੱਛਾ, B12 ਮੱਛੀ ਤੋਂ ਵੀ ਮਿਲਦਾ?
ਮੱਛੀ ਤੋਂ ਵੀ ਮਿਲਦਾ ਸਾਨੂੰ, ਜਾਂ ਜਿਹੜੇ ਚਿਕਨ ਖਾਂਦੇ ਨੇ ਉਹਨਾਂ ਤੋਂ ਵੀ ਮਿਲਦਾ, ਉਹਨਾਂ ਨੂੰ ਮਿਲਦਾ ਹੈਗਾ ਆ। ਪਰ ਅਸੀਂ ਬਿਲੀਰੂਬਿਨ ਦਾ ਵੀ ਧਿਆਨ ਰੱਖਣਾ, ਸਾਡੇ ਗੱਟ ਸਿਸਟਮ ਦਾ ਵੀ ਧਿਆਨ ਰੱਖਣਾ, ਬੈਕਟੀਰੀਆ ਦਾ ਵੀ ਧਿਆਨ ਰੱਖਣਾ।
ਵੀ ਜੇ B12 ਦੀ ਡੈਫੀਸ਼ੀਐਂਸੀ ਆ, ਕਮੀ ਹੋਈ ਵੀ ਹੈ ਬਾਡੀ ਦੇ ਵਿੱਚ, ਤੇ ਨਾਲ ਉਹਦਾ ਬਿਲੀਰੂਬਿਨ ਲੋ ਅਪਰ ਸਾਈਡ ਜਾ ਰਿਹਾ, ਫਿਰ ਉਹਨੂੰ ਨਾਨ ਵੈਜ 'ਚ ਨਹੀਂ ਜਾਣਾ ਚਾਹੀਦਾ?
ਨਹੀਂ ਜਾਣਾ ਚਾਹੀਦਾ, ਗੁਰੇਜ਼ ਕਰ ਲੈਣਾ ਚਾਹੀਦਾ।
ਫਿਰ ਐਗ ਵੀ ਉਹਨੂੰ ਮਨਾ ਕਰਨਾ ਚਾਹੀਦਾ?
ਮੈਂ ਤਾਂ ਕਹੂੰਗਾ ਮਨਾ, ਕਿਉਂਕਿ ਪਿੱਤ ਅੰਡੇ ਨੂੰ ਆਮ ਹੀ ਪਤਾ ਸਭ ਨੂੰ ਵੀ ਗਰਮ ਹੁੰਦਾ, ਤੇ ਬਿਲੀਰੂਬਿਨ ਕੀ ਆ, ਪੀਤ ਆ, ਉਹਦਾ ਰੰਗ ਵੀ ਪੀਲਾ ਆ। ਤਾਂ ਫਿਰ ਕੀ ਹੋਊਗਾ, ਜੇ ਅਸੀਂ ਉਹ ਚੋਂ ਜਰਦੀ ਕੱਢ ਦਾਂਗੇ ਤਾਂ ਉਹਨੇ B12 ਨਹੀਂ ਦੇਣਾ ਸਾਨੂੰ ਐਗ ਨੇ। ਜੇ ਅਸੀਂ ਜਰਦੀ ਖਾਂਦੇ ਹਾਂ ਨਾਲ ਤਾਂ ਸਾਡਾ ਬਿਲੀਰੂਬਿਨ ਆ ਜਿਹੜਾ ਹਾਇਰ ਸਾਈਡ ਜਾਊਗਾ, ਵਧੂਗਾ ਉਹ, ਤਾਂ ਹੋ ਸਕਦਾ ਅਸੀਂ ਪੀਲੀਆ ਹੋ ਜਾਵੇ ਸਾਨੂੰ, ਜਾਂ ਲਿਵਰ ਫੈਟੀ ਹੋ ਜਾਵੇ, ਜਾਂ ਸਾਡੇ SGOT ਜਾਂ SGPT disturb ਹੋ ਜਾਣ।
ਅੱਛਾ, ਪਰ ਜਿਨ੍ਹਾਂ ਦਾ B12 deficiency ਆ ਪਰ ਉਹਨਾਂ ਨੂੰ LFT 'ਚ ਜਾਂ ਬਿਲੀਰੂਬਿਨ ਦੀ ਕੋਈ ਪ੍ਰੋਬਲਮ ਨਹੀਂ, ਉਹ ਤਾਂ ਐਗ ਖਾਣ, ਉਹਨਾਂ ਲਈ ਤਾਂ
ਉਹ ਖਾਣ, ਡੇਲੀ ਖਾਣ, ਕੋਈ ਪ੍ਰੋਬਲਮ ਨਹੀਂ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਇੱਥੇ ਦੇਖੋ ਆਪਾਂ ਆਯੁਰਵੇਦ ਕੀ ਧਿਆਨ ਰੱਖਦਾ ਵੀ ਅਸੀਂ ਆਹ ਚੀਜ਼ ਨੂੰ ਸੁਧਾਰ ਕਰ ਰਹੇ ਹਾਂ, ਇਹ ਦੋਸ਼ ਨੂੰ ਸੁਧਾਰ ਕਰ ਰਹੇ ਹਾਂ, ਦੂਜਾ ਤਾਂ ਨਹੀਂ ਪਨਪ ਜੂਗਾ। ਤਾਂ ਮੈਂ ਉਹ ਪ੍ਰੀਵੈਂਸ਼ਨ ਲਈ ਦੱਸਿਆ ਆ।
ਫਿਰ ਹੁਣ ਸ਼ਾਕਾਹਾਰੀਆਂ ਲਈ ਵੀ ਦੱਸਣਾ
ਸ਼ਾਕਾਹਾਰੀਆਂ ਲਈ ਮੈਂ ਇੱਕ ਸ਼ੇਕ ਦੱਸਦਾ।
ਅੱਛਾ, ਉਹ ਇੱਕੋ ਸ਼ੇਕ ਨਾਲ ਪੂਰਾ ਹੋ ਜਾਊਗਾ?
ਹਾਂ, ਜੇ ਬੰਦਾ ਉਹਨੂੰ ਮਹੀਨਾ 2 ਮਹੀਨੇ ਲਗਾਤਾਰ ਲਊਗਾ, ਜਾਂ ਮੈਂ ਤਾਂ ਸੋਚਦਾ ਰੂਟੀਨ 'ਚ ਲੈਂਦੇ ਰਹਿਣਾ ਚਾਹੀਦਾ, ਮੌਸਮ ਦੇ ਅਕੋਰਡਿੰਗ ਉਹਨੂੰ ਥੋੜ੍ਹਾ ਬਹੁਤਾ ਚੇਂਜ ਕਰਕੇ ਉਹ ਅਸੀਂ ਲੈਂਦੇ ਰਹੀਏ, ਤਾਂ ਮੇਰਾ ਖਿਆਲ ਆ ਵੀ ਬਹੁਤ ਹੀ ਵਧੀਆ ਸ਼ੇਕ ਇਹ।
ਮੈਂ ਤੁਹਾਨੂੰ ਗੁਜ਼ਾਰਿਸ਼ ਕਰੂੰਗਾ ਵੀ ਤੁਸੀਂ ਉਹ ਦੱਸੋ ਜਿਹੜਾ ਸਾਰੇ ਮੌਸਮਾਂ 'ਚ ਕਾਮਨ ਜਿਹਾ ਹੀ ਲਿਆ ਜਾ ਸਕੇ।
ਹਾਂ ਬਿਲਕੁਲ,
ਕਿਉਂਕਿ ਚੇਂਜਸ ਆਮ ਲੋਕਾਂ ਨੂੰ ਨਹੀਂ ਪਤਾ ਲੱਗਦੀਆਂ, ਕਿਉਂਕਿ ਉਹ ਚੇਂਜਸ ਕਰਦੇ ਕਰਦੇ ਵਿਗਾੜ ਨਾ ਕਿਸੇ ਤਰ੍ਹਾਂ ਦਾ ਕਰ ਲੈਣ। ਤੁਸੀਂ ਉੱਦਾਂ ਦਾ ਕੋਈ ਕਾਮਨ ਸ਼ੇਕ ਦੱਸ ਦਿਓ।
ਦੇਖੋ ਇਹ ਸ਼ੇਕ ਆ, ਸਰਦੀਆਂ 'ਚ ਗਰਮ ਕਰਕੇ ਪੀ ਲੈਣਾ, ਗਰਮੀਆਂ 'ਚ ਠੰਡਾ ਕਰਕੇ ਪੀ ਲੈਣਾ, ਸ਼ੇਕ ਸੇਮ ਹੀ ਰਹੂਗਾ। ਇਹਦੇ 'ਚ ਦੇਖੋ ਆਪਾਂ ਨੂੰ ਇੱਕ ਗਲਾਸ ਚਾਹੀਦਾ ਦੁੱਧ ਦਾ।
ਹਾਂ ਜੀ,
ਦੁੱਧ ਦਾ ਇੱਕ ਗਲਾਸ ਚਾਹੀਦਾ ਆ। ਉਹਦੇ 'ਚ 5 ਬਾਦਾਮ ਦੀਆਂ ਗਿਰੀਆਂ ਰਾਤ ਨੂੰ ਭਿਉਂ ਦੇਣੀਆਂ ਨੇ, ਸਵੇਰੇ ਛਿੱਲ ਕੇ ਉਹ ਯੂਜ਼ ਕਰਨੀਆਂ ਨੇ। ਥੋੜ੍ਹਾ ਜਿਹਾ ਕੇਸਰ ਲੈ ਲੈਣਾ।
ਕੇਸਰ ਕਿੰਨਾ ਕੁ?
ਬਸ ਇੱਕ ਉਹਦੀ ਇੱਕ ਤੁਰੀ ਜਿਹੀ ਲੈ ਲੈਣੀ ਹੈ ਕੇਸਰ ਦੀ, ਇੱਕ ਪਿੰਚ।
ਕੇਸਰ ਲੈ ਲੈਣਾ ਆਪਾਂ ਨੇ, ਇੱਕ ਇਹਦੇ ਵਿੱਚ ਅੰਜੀਰ ਪਾਉਣੀ ਆ, ਬਹੁਤ ਵਧੀਆ ਸੋਰਸ ਆ।
ਅੱਛਾ, ਅੰਜੀਰ B12 ਦਾ ਸੋਰਸ ਅੱਛਾ ਹੈ।
ਹਾਂ, ਜਿਹੜੀ ਸਭ ਤੋਂ ਵੱਡੀ ਔਸ਼ਧੀ ਆ ਇਹਦੇ ਵਿੱਚ ਪੈਣੀ ਆ। ਤੁਸੀਂ ਸਤਾਵਰ ਲਿਆਉਣੀ ਆ, ਸਤਾਵਰ ਦਾ ਪਾਊਡਰ ਬਣਾ ਕੇ ਰੱਖ ਲੈਣਾ, ਉਹਦਾ ਅੱਧਾ ਚਮਚ ਇਸ ਸ਼ੇਕ ਦੇ ਵਿੱਚ ਪਾ ਲੈਣਾ।
ਅੱਛਾ।
ਬਸ, ਤੁਹਾਨੂੰ B12 ਦੀ ਕਮੀ ਨਹੀਂ ਆਊਗੀ। ਜੇ ਗਰਮੀਆਂ ਨੇ, ਇਹਨੂੰ ਤੁਸੀਂ ਸ਼ੇਕ ਨੂੰ ਬਣਾਓ, ਥੋੜ੍ਹੀ ਬਰਫ਼ ਵੀ ਪਾ ਸਕਦੇ ਹੋ ਹਲਕੀ ਜਿਹੀ, ਜਾਂ ਇਹਨੂੰ ਫਰਿੱਜ 'ਚ ਰੱਖ ਕੇ ਠੰਡਾ ਕਰ ਸਕਦੇ ਹੋ। ਉਹ ਪੀ ਲੈਣਾ ਤੁਸੀਂ ਨੇ, ਸਵੇਰੇ ਖਾਲੀ ਪੇਟ ਪੀਣਾ ਸ਼ੁਰੂ ਕਰ ਦਿਓ।
ਅੱਛਾ, B12 ਦੀ ਕਮੀ ਇਹਦੇ ਨਾਲ ਦੂਰ ਹੋ ਜੂਗੀ।
B12 ਦੀ ਕਮੀ ਲਈ ਸ਼ਤਾਵਰੀ ਆ ਜਿਹੜੀ, ਬਹੁਤ ਹੀ ਲਾਜਵਾਬ ਨਤੀਜੇ ਸਾਡੇ ਸਾਹਮਣੇ ਆਉਂਦੇ ਨੇ। ਅਸੀਂ ਇਕੱਲੀ ਸ਼ਤਾਵਰ ਨਾਲ ਵੀ ਠੀਕ ਕਰ ਲੈਂਦੇ ਹਾਂ।
ਅੱਛਾ, B12 ਨੂੰ।
B12। ਸ਼ਤਾਵਰ ਤੇ ਮਿਸ਼ਰੀ ਦਾ ਯੋਗ ਵੀ ਆਪਾਂ ਬਣਾ ਕੇ ਰੱਖ ਸਕਦੇ ਹਾਂ।
ਇਹ ਨੈਚੁਰਲ
100 ਗ੍ਰਾਮ ਸ਼ਤਾਵਰੀ, 100 ਗ੍ਰਾਮ ਮਿਸ਼ਰੀ, ਦੋਨਾਂ ਦਾ ਪਾਊਡਰ ਬਣਾ ਕੇ ਬਿਲਕੁਲ ਰੱਖ ਲਓ। ਜਿਹੜੇ ਸ਼ੇਕ ਨਹੀਂ ਪੀਣਾ ਚਾਹੁੰਦੇ, ਉਹ ਇਹਦਾ ਇੱਕ ਚਮਚ ਛੋਟਾ ਲੈਂਦੇ ਰਹਿਣ। ਬਹੁਤ ਲਾਜਵਾਬ ਆ, ਬਹੁਤ ਲਾਜਵਾਬ।
ਦੁੱਧ ਨਾਲ ਲੈਣ।
ਦੁੱਧ ਨਾਲ ਲੈ ਸਕਦੇ ਨੇ।
ਤੇ ਇਹ ਤਾਂ ਹੋ ਗਿਆ, ਤੁਸੀਂ ਸ਼ੇਕ ਦੱਸਤਾ, ਤੁਸੀਂ ਐਗ ਬਾਰੇ ਦੱਸਤਾ, ਤੁਸੀਂ ਨਾਨ ਵੈਜ ਫਿਸ਼ ਬਾਰੇ ਦੱਸਤਾ ਕਿ ਇਹ ਖਾ ਸਕਦੇ ਨੇ ਤੇ B12 ਪੂਰਾ ਹੋ ਸਕਦਾ। ਪਰ ਜਿਹੜਾ ਈਜ਼ੀ ਵੇ ਲੋਕਾਂ ਨੂੰ ਲੱਗਦਾ ਕਿ B12 ਦੇ ਕੈਪਸੂਲ ਲਿਆਂਦੇ ਜੈਲੀ ਕੈਪਸੂਲ ਜਾਂ ਅੱਜ ਕੱਲ੍ਹ ਆਉਂਦੇ ਨੇ ਬਹੁਤ ਤਰ੍ਹਾਂ ਦੇ, ਉਹ ਕਿਉਂ ਨਹੀਂ ਲੈਣੇ ਚਾਹੀਦੇ, ਇਹ ਵੀ ਦੱਸ ਦਿਓ।
ਦੇਖੋ, ਉਹ ਸਾਨੂੰ ਜੇ ਕਿਤੇ ਬਹੁਤ ਜ਼ਿਆਦਾ ਕਮੀ ਆ ਤਾਂ ਥੋੜ੍ਹੀ ਦੇਰ ਲਈ ਮੈਂ ਤਾਂ ਕਹਿਣਾ ਹੁੰਦਾ ਵੀ ਲੈ ਲਓ, 10-20 ਦਿਨ, ਇੱਕ ਮਹੀਨੇ ਲਈ ਲੈ ਲਓ, ਪਰ ਬਹੁਤ ਲੰਬਾ ਸਮਾਂ ਸਾਨੂੰ ਨਹੀਂ ਲੈਣਾ।
ਉਹਦਾ ਕਾਰਨ ਕੀ ਆ?
ਉਹਦਾ ਕਾਰਨ ਆ ਫਿਰ ਬਾਡੀ ਦੇ ਵਿੱਚ ਜਦੋਂ ਅਸੀਂ ਜੋ ਨੈਚੁਰਲ ਸੋਰਸ, ਦੇਖੋ ਬਾਡੀ ਦੀ ਇੱਕ ਕੀ ਚੀਜ਼ ਆ, ਸਾਡਾ ਜਿਹੜਾ ਪੰਜ ਭੌਤਿਕ ਸਰੀਰ ਆ, ਇਹਨੇ ਜੋ ਅੰਦਰ ਘਟਦਾ, ਪਰਮਾਤਮਾ ਨੇ ਅੰਦਰ ਕੰਪਿਊਟਰਾਈਜ਼ਡ ਸਿਸਟਮ ਇੱਦਾਂ ਵੱਡਾ ਲਾਇਆ ਹੋਇਆ ਵੀ ਜੋ ਚੀਜ਼ ਇਹਦੇ 'ਚ ਘਟਦੀ ਆ ਤਾਂ ਅੰਦਰੋਂ ਹੀ ਪੂਰਾ ਕਰਦੀ ਆ।
ਜੀ।
ਜੋ ਅਸੀਂ ਖਾਂਦੇ ਹਾਂ, ਨੈਚੁਰਲ, ਹਾਂ, ਪ੍ਰੋਡਕਸ਼ਨ ਹੁੰਦੀ ਆ।
ਨੈਚੁਰਲ ਪ੍ਰੋਡਕਸ਼ਨ ਹੁੰਦੀ ਆ।
ਤੇ ਦੂਜਾ ਇਹਦਾ ਸੁਭਾਅ ਆ ਜਿਹੜਾ, ਜਿਹੜੀਆਂ ਚੀਜ਼ਾਂ ਤੁਹਾਨੂੰ ਮਿਲਦੀਆਂ ਨੇ, ਕਿਉਂਕਿ ਆਟੋ ਸਿਸਟਮ ਆ ਇਹਦੇ ਅੰਦਰ ਲੱਗਿਆ ਹੋਇਆ, ਜੋ ਤੁਸੀਂ ਬਾਹਰੋਂ ਦੇਣਾ ਸ਼ੁਰੂ ਕਰ ਦਿੰਦੇ ਹੋ, ਅੰਦਰੋਂ ਉਹ ਬਣਨਾ ਘੱਟ ਜਾਂਦਾ।
ਬਣਨਾ
ਇਹਦੀਆਂ ਖਾਸ ਉਦਾਹਰਨਾਂ ਮੈਂ ਤੁਹਾਨੂੰ ਦੱਸਦਾ। ਜਿਵੇਂ ਹੁਣ ਬੱਚੇ ਨੇ ਜਿਹੜੇ ਤੁਸੀਂ ਸਰਦੀਆਂ 'ਚ ਦੇਖਿਆ ਹੋਣਾ, ਦਸੰਬਰ 'ਚ ਵੀ ਜਿਹੜੇ ਕਾਗਜ਼ ਚੁਗਦੇ ਫਿਰਦੇ ਹੁੰਦੇ ਨੇ, ਉਹਨਾਂ ਦੀ ਇਮਿਊਨਿਟੀ ਉਸ ਲੈਵਲ 'ਤੇ ਚਲੀ ਜਾਂਦੀ ਹੈ ਵੀ ਉਹ ਨੰਗੇ ਪੈਰ ਵੀ ਫਿਰਦੇ, ਮੈਂ ਆਪਣੀਆਂ ਅੱਖਾਂ ਨਾਲ ਦੇਖੇ ਨੇ। ਨਾ ਉਹਨਾਂ ਨੂੰ ਸਰਦੀ ਹੁੰਦੀ ਹੈ, ਨਾ ਜ਼ੁਕਾਮ ਹੁੰਦਾ, ਨਾ ਕੋਈ ਹੋਰ ਚੀਜ਼ ਹੁੰਦਾ, ਕਿਉਂਕਿ ਉਹ ਪ੍ਰੋਟੈਕਸ਼ਨ ਉਹ ਸਰੀਰ ਕਰਨ ਲੱਗ ਗਿਆ ਉਹਨਾਂ ਦੀ। ਤੁਸੀਂ ਆਮ ਜਿਹੜੇ ਘਰਾਂ 'ਚ ਬੱਚੇ ਨੇ, ਜਿਹੜੇ ਰਜਦੇ ਪੁੱਜਦੇ ਲੋਕ ਨੇ, ਜਾਂ ਆਮ ਵੀ ਜਿਹੜੇ ਲੋਅਰ ਮਿਡਲ ਕਲਾਸ ਵੀ ਅੱਜ ਕੱਲ੍ਹ ਹੈਗੀ ਆ, ਬੱਚਿਆਂ ਦਾ ਬਹੁਤ ਧਿਆਨ ਰੱਖਿਆ ਜਾਂਦਾ, ਤਾਂ ਅਸੀਂ ਪ੍ਰੋਟੈਕਸ਼ਨ ਦੇਣੀ ਸ਼ੁਰੂ ਕਰਤੀ ਉਹਨੂੰ। ਤੁਸੀਂ ਮਾੜਾ ਜਿਹਾ ਬੱਚੇ ਨੂੰ ਬਾਹਰ ਭੇਜ ਕੇ ਦੇਖ ਲਿਓ, ਬਿਮਾਰ ਹੋ ਜਾਊਗਾ।
ਹਾਂ, ਇਹ ਹੁੰਦਾ। ਜਿੰਨਾ ਬੱਚੇ ਨੂੰ ਪ੍ਰੋਟੈਕਟ ਕਰਦੇ ਹਾਂ ਅਸੀਂ, ਮੌਸਮ ਤੋਂ ਪ੍ਰੋਟੈਕਟ ਕਰਦੇ ਹਾਂ, ਜਾਂ ਅਸੀਂ ਸੋਚਦੇ ਹਾਂ ਨੰਗੇ ਪੈਰੀ ਨਾ ਚੱਲੇ, ਮਿੱਟੀ ਵੱਲ ਨਾ ਜਾਵੇ, ਜਦੋਂ ਬੱਚੇ ਕਿਤੇ ਨਾ ਕਿਤੇ ਮੌਕਾ ਬਣਦਾ ਜਾਂਦੇ ਨੇ ਬਾਹਰ ਜਾਂ ਮਿੱਟੀ 'ਚ ਖੇਲਦੇ ਨੇ, ਉਹ ਬਿਮਾਰ ਹੁੰਦੇ ਨੇ।
ਅਸੀਂ ਹਾਈਜੈਨਿਕ ਫੂਡ ਦੇਣਾ ਸ਼ੁਰੂ ਕਰ ਦਿੰਦੇ ਹਾਂ ਬੱਚਿਆਂ ਨੂੰ ਬਹੁਤ ਜ਼ਿਆਦਾ। ਮੈਂ ਇਹ ਨਹੀਂ ਕਹਿੰਦਾ ਵੀ ਅਨਹਾਈਜੈਨਿਕ ਖਵਾਉਣਾ ਆ ਅਸੀਂ ਨਹੀਂ, ਪਰ ਜਦੋਂ ਅਸੀਂ ਸੋਚਦੇ ਹਾਂ ਵੀ ਯਾਰ ਤੂੰ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਹੈ ਨਾ, ਬਾਹਰ ਜਾ ਕੇ ਨਹੀਂ ਖਾਣਾ, ਇੱਦਾਂ ਖਾਣਾ। ਹੁਣ ਪਹਿਲਾਂ ਤੁਸੀਂ ਦੇਖਿਆ ਹੋਣਾ ਬੱਚੇ ਕਿਵੇਂ ਖਾਂਦੇ ਪੀਂਦੇ ਫਿਰੀ ਜਾਂਦੇ ਸੀਗੇ ਆਮ ਘਰਾਂ 'ਚ, ਪਿੰਡਾਂ 'ਚ, ਇੱਕ ਦੂਜੇ ਦੇ ਘਰ ਵੀ ਚਲੇ ਜਾਂਦੇ ਸੀਗੇ, ਮਤਲਬ ਉਹ ਚੀਜ਼ ਆ। ਸੋ ਇਸ ਕਰਕੇ ਜਦੋਂ ਅਸੀਂ ਮਲਟੀਵਿਟਾਮਿਨ ਬਾਡੀ ਨੂੰ ਦੇਣਾ ਸ਼ੁਰੂ ਕਰ ਦਿੰਦੇ ਹਾਂ ਤਾਂ ਇੱਕ ਖਾਸ ਪ੍ਰੋਟੈਕਸ਼ਨ 'ਚ ਅਸੀਂ ਲੈ ਆਉਂਦੇ ਹਾਂ। ਦੇਖੋ, ਮਾੜਾ ਨਹੀਂ ਹੈਗਾ, ਜਦੋਂ ਸਾਡੀ ਬਹੁਤ ਲੋਅਰ ਸਾਈਡ ਚਲਾ ਗਿਆ B12, ਉਹਦੇ ਨਾਲ ਕਮੀਆਂ ਬਹੁਤ ਹੁੰਦੀਆਂ ਨੇ, ਸਾਨੂੰ ਥਕਾਵਟ ਬਹੁਤ ਰਹਿੰਦੀ ਆ, ਸਾਰੇ ਜਿਹੜੇ ਮੈਂ ਲੱਛਣ ਪਹਿਲਾਂ ਦੱਸੇ ਨੇ ਤੁਹਾਨੂੰ, ਤਾਂ ਫਿਰ ਮਹੀਨਾ 2 ਮਹੀਨੇ ਲੈਣਾ ਕੋਈ ਗਲਤ ਨਹੀਂ ਹੈਗਾ, ਪਰ ਉਹ ਤੋਂ ਜ਼ਿਆਦਾ ਸਮਾਂ ਲੌਂਗ ਲਾਈਫ ਲੈਣਾ ਬਹੁਤ ਗਲਤ ਸਿੱਧ ਹੋ ਜਾਂਦਾ ਹੈ।
ਸਿੰਪਟਮ ਦੱਸੇ ਨੇ। ਅੱਛਾ, ਜਿਵੇਂ B12 ਲੈ ਰਿਹਾ ਕੋਈ, ਸੋਰਸ ਆਫ ਕੈਪਸੂਲ ਜਾਂ ਜੋ ਵੀ ਕਿਤੋਂ ਵੀ ਲੈ ਰਿਹਾ, ਤੇ ਨਾਲ ਨਾਲ ਜਿਹੜਾ ਤੁਸੀਂ ਸ਼ੇਕ ਦੱਸਿਆ ਉਹ ਵੀ ਲਿਆ ਜਾ ਸਕਦਾ?
ਉਹ ਵੀ ਲਿਆ ਜਾ ਸਕਦਾ ਬਿਲਕੁਲ। ਫਿਰ ਤਾਂ ਦੇਖੋ, ਤੁਸੀਂ ਨਾਲ ਇਹ ਜਿਹੜਾ ਆਪਾਂ ਨੇ ਸ਼ੇਕ ਦੱਸਤਾ ਇਹ ਲੈਣਾ ਸ਼ੁਰੂ ਕਰਤਾ, ਨਾਲ B12 ਦਾ ਕੋਈ ਵੀ ਸਪਲੀਮੈਂਟ ਲੈ ਲਿਆ ਤੁਸੀਂ ਨੇ, ਹੈ ਨਾ, ਤਾਂ ਉਹਦੇ ਨਾਲ ਪੂਰਾ ਹੋ ਜਾਊਗਾ। ਫਿਰ ਤੁਸੀਂ 20 ਕੁ ਦਿਨ ਬਾਅਦ ਉਹ ਕੈਪਸੂਲ ਛੱਡ ਦਿਓ, ਫਿਰ ਤਾਂ ਇਹ ਨਹੀਂ ਕਵਰ ਅਪ ਸ਼ੁਰੂ ਕਰ ਦੇਣਾ ਕਰਨਾ।
ਫਿਰ ਤਾਂ 10-15 ਦਿਨ, 20 ਦਿਨ ਲੈ ਲੈਣਾ ਚਾਹੀਦਾ। ਮੇਰਾ ਖਿਆਲ ਆ ਵੀ ਚੰਗੀ ਜਾਣਕਾਰੀ ਹੋਊਗੀ B12 ਦੇ ਬਾਰੇ ਲੋਕ ਇਸ ਤੋਂ ਫਾਇਦਾ ਲੈਣਗੇ।
ਜੀ,
ਆਪਾਂ ਅੱਗੇ ਵੀ ਲਈਏ। ਧੰਨਵਾਦ ਜੀ।